ਇੱਕ ਬੇਨਤੀ ਹੈ ਸੰਯੁਕਤ ਮੋਰਚੇ ਨੂੰ, ਇਹ ਮੇਰਾ ਖੁਦ ਦਾ ਸੁਝਾਅ ਆ ਕਿ ਜੇ ਇੱਕ ਲੜਾਈ ਈਵੀਐਮ ਦੇ ਖਿਲਾਫ ਵੀ ਲੜੀ ਜਾਵੇ ਤਾਂ ਜਿਹੜਾ ਦੇਸ਼ ਇੱਕ ਹੱਥ 'ਚ ਜਿਹੜਾ ਲੋਕਤੰਤਰ ਦਾ ਘਾਣ ਹੈ ਉਹਨੂੰ ਬਚਾਇਆ ਜਾ ਸਕੇ, ਕਿਉਂਕਿ ਕੁਝ ਸਮੇਂ ਬਾਅਦ ਅਗਰ ਦੁਬਾਰੇ ਭਾਜਪਾ ਸਰਕਾਰ ਆਉਂਦੀ ਆ ਤਾਂ ਮੈਨੂੰ ਨਹੀਂ ਲੱਗਦਾ ਕਿ ਦੇਸ਼ ਵਿੱਚ ਦੁਬਾਰੇ ਕਿਤੇ ਚੋਣਾਂ ਹੋਣੀਆਂ ਹੋਣ। ਇਹਨਾਂ ਨੇ ਦੇਸ਼ ਨੂੰ ਨਿਘਾਰ ਵੱਲ ਲੈ ਜਾਣਾ। ਏਅਰਪੋਰਟ ਵੇਚਦੇ, ਟ੍ਰੇਨਾਂ ਵੇਚਦੀਆਂ, ਸਾਰਾ ਨਵੀਨੀਕਰਨ ਨਿਗਮੀਕਰਨ ਕਰੀ ਜਾਂਦੇ ਨੇ ਪ੍ਰਾਈਵੇਟ। ਇਹਨਾਂ ਨੇ ਵੱਡੇ ਵੱਡੇ ਜਿਹੜੇ ਮਗਰਮੱਛ ਸਾਡੇ ਤੇ ਬਿਠਾਤੇ। ਐਮਐਸਪੀ ਦਾ ਮਤਲਬ, ਵੈਸੇ ਤਾਂ ਇੱਥੇ ਵੱਡੇ ਵੱਡੇ ਲੀਡਰ ਬੈਠੇ ਆ, ਸਾਰਿਆਂ ਨੂੰ ਪਤਾ, ਮੈਂ ਤਾਂ ਹਲੇ ਛੋਟਾ, ਜ਼ਿਆਦਾ ਨੌਲੇਜ ਨਹੀਂ ਰੱਖਦਾ। ਐਮਐਸਪੀ ਦੀ ਮੰਗ ਹੈ ਕਿਉਂਕਿ ਅਨਾਜ ਸਾਰਿਆਂ ਨੇ ਖਾਣਾ, ਇਹ ਸਾਡੀ ਇਕੱਲੀ ਕਿਸਾਨਾਂ ਦੀ ਮੰਗ ਨਹੀਂ। ਐਮਐਸਪੀ ਦਾ ਮਤਲਬ ਹੈ ਘੱਟੋ ਘੱਟ ਸਮਰਥਨ ਮੁੱਲ। ਜਿਵੇਂ ਕਣਕ ਬਾਈ ਰੁਪਏ ਕਿਲੋ ਵਿਕਦੀ ਹੈ, ਜੇ ਉਹਨੂੰ ਕੋਈ ਵਪਾਰੀ ਸਟਾਕ ਕਰਕੇ ਆਟਾ ਬਣਾ ਕੇ ਵੇਚਦਾ, ਉਹ ਤੀਹ ਪੈਂਤੀ ਰੁਪਏ ਤੋਂ ਕਿਲੋ ਵੱਧ ਨਹੀਂ ਵੇਚ ਸਕਦਾ, ਸੌ ਡੇਢ ਸੌ ਦੋ ਸੌ ਰੁਪਏ ਦੇ ਨਹੀਂ ਲਿਜਾ ਸਕਦਾ, ਕਿਉਂਕਿ ਪਤਾ ਸਮਰਥਨ ਮੁੱਲ ਉਹਦਾ ਬਾਈ ਰੁਪਏ ਕਿਲੋ ਆ ਬਾਜ਼ਾਰ 'ਚ। ਪਰ ਜਿਹੜੀਆਂ ਸਾਡੀਆਂ ਆਲੂ, ਟਮਾਟਰ, ਗੰਨਾ, ਪਿਆਜ਼, ਲਸਣ ਜਾਂ ਦਾਲਾਂ, ਉਹਨਾਂ ਦਾ ਸਮਰਥਨ ਮੁੱਲ ਨਹੀਂ ਹੈਗਾ। ਇਹ ਕਿੰਗ ਬਣੇ ਬੈਠੇ ਆ ਜਿਹੜੇ ਕਾਰਪੋਰੇਟ ਆ, ਕਿੰਗ ਕਹਾਉਂਦੇ ਆ। ਕੋਈ ਲਸਣ ਕਿੰਗ ਬਣ ਗਿਆ, ਕੋਈ ਟਮਾਟਰ ਕਿੰਗ ਬਣ ਗਿਆ, ਕੋਈ ਪਿਆਜ਼ ਕਿੰਗ ਬਣ ਗਿਆ। ਉਹ ਕਹਿੰਦੇ ਆ ਵੀ ਜੇ ਅਸੀਂ ਚਾਹੀਏ, ਮੈਨੂੰ ਦਿੱਲੀ 'ਚ ਸਾਡੇ ਕੋਈ ਸਹਿਯੋਗੀ ਨੇ, ਉਹ ਮੰਡੀ 'ਚ ਵਿਚਰਦੇ ਨੇ, ਉਹ ਕਹਿੰਦੇ ਜਿਹੜਾ ਲਸਣ ਕਿੰਗ ਆ, ਉਹ ਕਹਿੰਦਾ ਜੇ ਮੈਂ ਚਾਹਾਂ ਤਾਂ ਜੇ ਦਿਨ ਚੜ੍ਹਦੇ ਚੜ੍ਹਦੇ ਮੈਂ ਲਸਣ ਦਾ ਰੇਟ ਦੋ ਸੌ ਰੁਪਏ ਕਰ ਸਕਦਾ। ਕਿਵੇਂ ਕਰ ਸਕਦਾ? ਮੈਂ ਸਟਾਕ ਦਾ ਮੂੰਹ ਰੋਕ ਦੂੰਗਾ, ਜਿੰਨਾ ਬਾਜ਼ਾਰ 'ਚ ਲਸਣ ਹੈ ਖਰੀਦਿਆ ਹੋਇਆ ਉਹਨੇ ਇਕੱਠਾ ਕੀਤਾ ਹੋਇਆ ਮੈਂ ਰੋਕ ਦੇਣਾ, ਘਾਟ ਪੈ ਜਾਊਗੀ ਲਸਣ ਦੀ, ਦੋ ਸੌ ਰੁਪਏ ਕਿਲੋ ਹੋ ਜਾਊਗਾ। ਪਰ ਜਦੋਂ ਕਿਸਾਨਾਂ ਦਾ ਲਸਣ ਬਾਜ਼ਾਰ 'ਚ ਆਉਂਦਾ, ਉਹ ਆਪਣਾ ਸਟਾਕ ਖੋਲ ਦਿੰਦੇ ਆ। ਜਦੋਂ ਸਾਡਾ ਲਸਣ ਵਿਕਦਾ ਵੀਹ ਰੁਪਏ ਕਿਲੋ, ਤੀਹ ਰੁਪਏ ਕਿਲੋ। ਇਹ ਲੜਾਈ ਇਸ ਚੀਜ਼ ਦੇ ਖਿਲਾਫ ਹੈ, ਕਿਉਂਕਿ ਜੇ ਸਮਰਥਨ ਮੁੱਲ ਪਤਾ ਹੋਊਗਾ ਵੀ ਲਸਣ ਦਾ ਕੀ ਹੈ ਤਾਂ ਵੱਧ ਤੋਂ ਵੱਧ ਦਸ ਰੁਪਏ ਮੁਨਾਫਾ ਲੈ ਲੈਣਗੇ ਵਪਾਰੀ। ਇਹੀ ਲੜਾਈ ਆ। ਇਹ ਖਰੀਦਣਾ ਸਾਰਿਆਂ ਨੇ ਲਸਣ, ਇਕੱਲੇ ਕਿਸਾਨਾਂ ਨੇ ਨਹੀਂ। ਇਹਦਾ ਸਗੋਂ ਰੇਟ ਘਟਣਗੇ, ਵਧਣਗੇ ਨਹੀਂ, ਕਿਉਂਕਿ ਲਸਣ ਹੁਣ ਅੱਜ ਤਿੰਨ ਸੌ ਚਾਰ ਸੌ ਰੁਪਏ ਕਿਲੋ ਚੱਲਿਆ ਗਿਆ। ਇਹ ਕੋਈ ਰੇਟ ਹੋਣਾ ਚਾਹੀਦਾ?
ਚਲੋ ਜਦੋਂ ਕਿਸਾਨਾਂ ਦੀ ਖੇਤੀ ਆਂਦੀ ਆ ਉਦੋਂ ਘਟ ਜਾਂਦਾ, ਜਦੋਂ ਵਪਾਰੀਆਂ ਦਾ ਮਾਲ ਆਂਦਾ ਉਦੋਂ ਇਹ ਵਧਾ ਦਿੰਦੇ ਨੇ। ਇਵੇਂ ਅਸੀਂ ਕੰਬਾਈਨਾਂ ਲੈ ਕੇ ਜਾਂਦੇ ਹਾਂ ਐਮਪੀ 'ਚ, ਜਦੋਂ ਸੋਇਆਬੀਨ ਦੀ ਫਸਲ ਕਿਸਾਨਾਂ ਦੀ ਉੱਤੇ ਸੋਇਆਬੀਨ ਜ਼ਿਆਦਾ ਹੁੰਦੀ ਹੈ, ਜਦੋਂ ਫਸਲ ਆਉਂਦੀ ਆ ਉਹ ਤੀਹ ਰੁਪਏ ਕਿਲੋ। ਜਦੋਂ ਬਾਜ਼ਾਰ 'ਚ ਜਦੋਂ ਸਟਾਕ, ਜਦੋਂ ਫਸਲ ਚਲੀ ਜਾਂਦੀ ਹੈ ਕਿਸਾਨਾਂ ਦੀ, ਜਦੋਂ ਸਟਾਕ ਕੱਢਦੇ ਨੇ ਉਹ ਸੱਠ ਸੱਤਰ ਰੁਪਏ ਕਿਲੋ ਹੋ ਜਾਂਦੀ ਹੈ ਉਸੇ ਟਾਈਮ। ਕਿਸਾਨ ਤਾਂ ਵਾਹੀ ਕਰਦਾ, ਡੀਏਪੀ ਪਾਉਂਦਾ, ਦਵਾਈਆਂ ਪਾਉਂਦਾ, ਮਿਹਨਤ ਕਰਦਾ, ਦਿਹਾੜੀ ਵਾਲੇ ਲਾਉਂਦਾ, ਮਜ਼ਦੂਰ ਲਾਉਂਦਾ, ਖਰਚਾ ਕਰਕੇ ਕੀ ਬਚਦਾ ਉਹਨੂੰ? ਅਖੀਰੀ ਜਦੋਂ ਆੜ੍ਹਤੀਏ ਨਾਲ ਹਿਸਾਬ ਕਰਕੇ ਆਂਦਾ, ਉਹ ਕਹਿੰਦਾ ਚਲੋ ਐਤਕੀ ਟੁੱਟ ਗਿਆ, ਅਗਲੀ ਵਾਰੀ ਕੋਈ ਨਹੀਂ, ਹੋਰ ਜ਼ੋਰ ਲਾ ਕੇ ਖੇਤੀ ਕਰਾਂਗੇ। ਪਰ ਜਿਹੜਾ ਉਹ ਸਟਾਕ ਕਰਕੇ ਬਾਜ਼ਾਰ 'ਚ ਕੱਢਦਾ, ਬੈਠਾ ਬੈਠਾ ਉਸ ਦੁਕਾਨ 'ਚ ਉਹਨੇ ਬਾਹਰ ਮਾਲ ਕੱਢ ਦੇਣਾ ਸਟੋਰਾਂ 'ਚੋਂ, ਉਹ ਪੰਜਾਹ ਰੁਪਏ, ਤੀਹ ਰੁਪਏ, ਚਾਲੀ ਰੁਪਏ ਕਿਲੋ ਵਾਧੇ ਨਾਲ ਆਪਣੀ ਮਰਜ਼ੀ ਨਾਲ ਵੇਚਦਾ। ਇੱਕ ਆਲੂ ਚਿਪਸਾਂ ਦੇ ਪੈਕਟ 'ਚ ਪਾ ਕੇ ਕਿੰਨੇ ਦਾ ਵੇਚਦੇ ਆ? ਵੀਹ ਰੁਪਏ ਦਾ ਇੱਕ ਪੈਕਟ ਆ ਚਿਪਸ ਦਾ। ਇੱਕ ਆਲੂ ਦਾ ਦਸ ਪੈਕਟ ਬਣਾ ਲੈਂਦੇ ਨੇ। ਪਾਣੀ ਦੀ ਬੋਤਲ ਵੱਡੇ ਵੱਡੇ ਹੋਟਲਾਂ 'ਚ, ਏਅਰਪੋਰਟਾਂ ਤੇ ਸੱਠ ਸੱਤਰ ਰੁਪਏ ਦੀ ਮਿਲਦੀ ਆ ਪਾਣੀ ਦੀ ਬੋਤਲ। ਜਿਹੜਾ ਸਾਡਾ ਦੁੱਧ ਹੈ ਚਾਲੀ ਰੁਪਏ ਕਿਲੋ। ਪਹਿਲਾਂ ਪੱਠੇ ਬੀਜਦੇ ਆ, ਫਿਰ ਮੱਝ ਲੱਖ ਰੁਪਏ ਦੀ ਲਿਆਉਂਦੇ ਆ, ਫਿਰ ਉਹਨੂੰ ਪਾਉਂਦੇ ਆ ਦਾਣਾ ਖਲ, ਦੇਖ ਲਓ ਕਿੰਨਾ ਹੈ ਰੇਟ ਪਾ ਕੇ ਜਦੋਂ ਦਸ ਕੁ ਕਿਲੋ ਦੁੱਧ ਕੱਢਦੇ ਫਿਰ ਪਾਉਂਦੇ ਆ ਬਾਜ਼ਾਰ 'ਚ ਚਾਲੀ ਰੁਪਏ ਤੋਂ ਕਿਲੋ ਫੈਟ ਉੱਤੇ ਨਹੀਂ ਆਉਂਦੀ, ਪੰਜਾਹ ਲੱਗ ਜਾਂਦਾ ਹੁਣ। ਪਾਣੀ ਹੋਟਲਾਂ 'ਚ ਤੁਸੀਂ ਦੇਖ ਲਓ, ਦਿੱਲੀ ਨੂੰ ਜਾਂਦੇ ਹੋ ਵੱਡੇ ਵੱਡੇ ਹੋਟਲਾਂ 'ਚ ਜਦੋਂ ਖੜਦੇ ਹੋ, ਸੱਠ ਰੁਪਏ ਪੰਜਾਹ ਰੁਪਏ ਤੋਂ ਘੱਟ ਪਾਣੀ ਦੀ ਬੋਤਲ ਨਹੀਂ ਮਿਲਦੀ। ਇਸ ਚੀਜ਼ ਦੇ ਖਿਲਾਫ ਲੜਾਈ ਆ, ਸਮਝਣਾ ਪੈਣਾ। ਮੈਂ ਜ਼ਿਆਦਾ ਨਹੀਂ ਬੋਲਣਾ, ਹਾਂ ਥੋੜਾ ਜਿਹਾ ਮੈਂ ਚੁੰਡੀ ਵੱਢਾਂਗਾ ਸਾਡੇ ਵਾਲੀ ਸਰਕਾਰ ਨੂੰ, ਬੋਲਣਾ ਚਾਹੀਦਾ। ਸਾਡੇ ਨਾਲ ਸਾਡੇ ਨਾਲ ਵਾਅਦੇ ਕਰਕੇ ਮੁੱਕਰਦੇ ਨੇ। ਆ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕੈਪਟਨ ਦੇ ਸਕਦਾ ਬਾਈ ਫਸਲਾਂ ਦੇ ਐਮਐਸਪੀ, ਕੇਜਰੀਵਾਲ ਨੇ ਦਿੱਲੀ 'ਚ ਦੇਤੀ, ਕਹਿੰਦਾ ਛੱਬੀ ਸੌ ਮੈਂ ਕਣਕ ਖਰੀਦ ਰਿਹਾ ਕੈਪਟਨ ਕੇਜਰੀਵਾਲ ਦਿੱਲੀ 'ਚ ਸਵਾਮੀਨਾਥਨ ਦੇ ਹਿਸਾਬ ਨਾਲ। ਉਹ ਕਿੱਥੇ ਆ? ਦੋ ਸਾਲ ਹੋ ਗਏ ਭਰਾਵਾ, ਦੇ ਦੇ ਆ ਜਾ ਬਾਈ ਫਸਲਾਂ ਤੇ ਵੱਟੋ ਚੂੰਡੀ ਵੱਢਣੀ ਚਾਹੀਦੀ, ਇਹਨਾਂ ਨੂੰ ਵੀ ਲਪੇਟਣਾ ਚਾਹੀਦਾ। ਉਹ ਦੇ ਦੇ ਹੁਣ, ਤੂੰ ਕਿਉਂ ਮੀਟਿੰਗਾਂ 'ਚ ਪਹਿਲਾਂ ਜਾ ਕੇ ਆ ਜਾ ਕਰਦੇ ਐਲਾਨ। ਇਹ ਵਾਅਦਾ ਵੀਡੀਓ ਚੱਲਦੀ ਆ ਸੋਸ਼ਲ ਮੀਡੀਆ ਤੇ, ਦੇਖਣਾ ਚਾਹੀਦਾ ਸਾਨੂੰ। ਇਹ ਕਹਿ ਕੇ ਵੋਟਾਂ ਲੈ ਕੇ ਮੁੱਕਰ ਜਾਂਦੇ ਨੇ, ਆਪਾਂ ਵੋਟਾਂ ਪਾ ਦਿੰਦੇ ਆ, ਬਾਨਵੇਂ ਬਿਠਾਏ ਹੋਏ ਆ। ਹੁਣ ਵਿਰੋਧੀ ਧਿਰ ਵੀ ਨਹੀਂ ਛੱਡੀ ਵੀ ਜਿਹੜੇ ਇਹਨਾਂ ਨੂੰ ਜਵਾਬ ਸਵਾਲ ਕਰ ਲਏ। ਇੱਕੋ ਬੀਬੀ ਜੀ ਸੀ, ਐ ਕਰਦੀ, ਕਹਿੰਦੀ ਪੰਜ ਮਿੰਟ ਹਮਨੇ ਕੇਜਰੀਵਾਲ ਨੇ ਹਮਕੋ ਭੇਜ ਦਿਆ, ਸਾਰਾ ਮੈਪ ਬਣਿਆ ਪੰਜ ਮਿੰਟ ਮੈਂ ਅੱਜ ਕੈਪਟਨ ਅਸਤੀਫਾ ਦੇਵੇ, ਪੰਜ ਮਿੰਟ ਮੈਂ ਐਮਐਸਪੀ ਸਾਰੀਆਂ ਫਸਲਾਂ ਤਾਂ ਦਵਾਂਗੇ। ਆ ਜਾ ਬੀਬਾ ਜੀ, ਲੱਗ ਗਈ ਆ ਸੱਠ ਕਿਲੋਮੀਟਰ ਤੇ ਹੀ ਆ ਤੁਸੀਂ ਖਰੜ ਤੋਂ, ਆ ਜਾਓ ਇੱਥੇ, ਕਰ ਜੋ ਐਲਾਨ।
ਇਹ ਕਰ ਗਏ ਉੱਲੂ ਸਿੱਧਾ, ਇਹ ਉੱਲੂ ਵੀ ਕਰਨਾ ਪੈਣਾ ਪੁੱਠਾ। ਬਾਕੀ ਸਮਾਂ ਬਹੁਤ ਹੋ ਗਿਆ, ਦਿੱਤੂਪੁਰ ਜੀ ਨੇ ਵੀ ਬੋਲਣਾ, ਹੋਰ ਵੀ ਬੁਲਾਰੇ ਨੇ, ਕੋਈ ਲੰਗਰ ਵੀ ਛਕਣਾ। ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ, ਜੇ ਕੋਈ ਵੱਧ ਘੱਟ ਕਹਿ ਗਿਆ ਹੋਵਾਂ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।